ਬਾਈ ਜੀ, ਆਪਾਂ ਜਾਣਕਾਰੀ ਦੇਣ ਲੱਗੇ ਤੇ ਪੁੱਛਣ ਵੀ ਲੱਗੇ ਆਂ ਕਿ ਬੜਾ ਰੂਟਾਵੀਟਰ ਰੈਲਾ ਚੱਲਦਾ ਜਾਂ ਭਾਰਾ ਚੱਲਦਾ। ਆਪਾਂ ਅੱਠ ਫੁੱਟਾ ਪਾਉਂਦੇ ਹੁੰਦੇ ਸਵੈਨ ਵਾਲਿਆਂ ਦਾ, ਤੇ ਉਹ ਵੀ ਉਨਾ ਹੀ ਲੋਡ ਲੈਂਦਾ। ਤਾਂ ਅੱਜ ਆਪਾਂ ਨੇ ਦਸ ਫੁੱਟਾ ਪਾਇਆ, ਚਾਚੇ ਰਾਂ ਦਾ ਲਿਆਂਦਾ ਆਪਣਾ, ਕਿਤੇ ਗਿਆ ਵਾ ਤਾਂ ਇਹ ਸਾਨ ਐਗਰੋ ਟੱਚ ਵਾਲਿਆਂ ਦਾ, ਤੇ ਇਹਨੇ ਵੀ ਸਾਲਾ ਉਨਾ ਹੀ ਜ਼ੋਰ ਲੱਤਾ। ਕੋਈ ਟਰੈਕਟਰ ਆਰਾਮ ਨਾਲ ਚੱਲਿਆ, ਕੋਈ ਰੌਲਾ ਨਹੀਂ ਹੈਗਾ। ਪਟਾਈ ਵੀ ਬਹੁਤ ਜ਼ਿਆਦਾ ਕਰੀ ਹੈ। ਦੱਸਿਓ ਵੀ ਸਵੈਨ ਨਾਲੋਂ ਇਹ ਵਧੀਆ ਜਾਂ ਵੀ ਸਵੈਨ ਇਹ ਵਧੀਆ, ਵੀ ਬੜਾ ਹੋਣੇ ਕਰਕੇ ਰੈਲਾ ਚੱਲਦਾ, ਪਰ ਬੜਾ ਹੋਣੇ ਕਰਕੇ ਭਾਰਾ ਚੱਲਣਾ ਚਾਹੀਦਾ। ਖੇਤ ਦੀ ਮਲਾਈ ਵੀ ਐਨ ਪੂਰੀ ਕਰੀ ਆ, ਦੇਖ ਲਓ ਕਿੱਡੇ ਕਿੱਡੇ ਡਲੇ ਤੇ, ਤੇ ਆਹ ਬਰੀਕ ਕਰਤਾ ਇੰਨਾ। ਤੇ ਬਾਈ ਸਾਨੂੰ ਜ਼ਿਆਦਾ ਨੌਲੇਜ ਵੀ ਨਹੀਂ ਹੈਗੀ। ਤੇ ਹੋਲੈਂਡ ਹੈ ਛੱਤੀ ਤੀਹ ਚੌਦਾਂ ਮਾਡਲ, ਠੀਕ ਹੈ। ਇਹਨੇ ਪਹਿਲੇ ਮੀਡੀਅਮ ਚ ਐਨ ਸਰਾ ਖਿੱਚਿਆ, ਠੀਕ ਹੈ ਜੀ। ਦੱਸਿਓ ਜਿਹਨੂੰ ਜਿਹਨੂੰ ਪਤਾ ਇਹਦੇ ਬਾਰੇ, ਨਹੀਂ ਫਿਰ ਅਸੀਂ ਵੀ ਬਦਲੀਏ। ਪਾਇਆ ਵਾ ਵੀ ਬੜਾ ਏ, ਚੱਲਿਆ ਵੀ ਰੈਲਾ ਏ, ਤੇ ਕੰਮ ਦਾ ਤਾਂ ਫਰਕ ਤੁਹਾਨੂੰ ਪਤਾ ਫਿਰ ਪੈਣਾ ਹੀ ਪੈਣਾ, ਠੀਕ ਹੈ ਨਾ। ਮਾੜਾ ਦੱਸਿਓ ਇਹਦੇ ਬਾਰੇ ਜਿਹਨੂੰ ਜਿਹਨੂੰ ਪਤਾ।
ਇਸ ਦੁਨੀਆ 'ਚ ਨਹੀਂ ਜਿਉਣਾ ਨੀ। ਕਹਿੰਦਾ ਕਰੀ ਨਾ ਖਿਆਲ ਹਰਮੇਸ਼ ਦਾ, ਮਾਹੀ ਨਾ ਪਾਲਾ ਪਿਆਰ ਪੁਰ ਦਾ।